ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੇੜਲੇ ਪਿੰਡ ਚੰਨਣਵਾਲ ਵਿਖੇ ਨਿਰਮਲਾ ਡੇਰਾ ਪਿੰਡ ਚੰਨਣਵਾਲ ਵੱਲੋਂ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਸਮਾਗਮ ਕਰਵਾਇਆ ਗਿਆ। ਅੱਜ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ, ਪੰਜ ਪਿਆਰਿਆਂ ਦੀ ਅਗਵਾਈ ਅਤੇ ਮੁੱਖ ਸੇਵਾਦਾਰ ਬਾਬਾ ਯਾਦਵਿੰਦਰ ਸਿੰਘ ਦੀ ਦੇਖ ਰੇਖ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ। ਪਿੰਡ ਚੰਨਣਵਾਲ ਵਿਖੇ ਵੱਖ-ਵੱਖ ਪੜਾਵਾਂ ਤੇ ਸੰਗਤਾਂ ਦੇ ਵੱਲੋਂ ਵਿਸ਼ਾਲ ਲੰਗਰ ਲਗਾਏ ਗਏ। ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਜਿੱਥੇ ਸਫਾਈ ਦੀ ਸੇਵਾ ਕੀਤੀ, ਉੱਥੇ ਲੰਗਰਾਂ ਦੇ ਵਿੱਚ ਵੀ ਸੇਵਾ ਕੀਤੀ। ਪੂਰੇ ਨਗਰ ਨੇ ਉਤਸ਼ਾਹ ਦੇ ਨਾਲ, ਸ਼ਰਧਾ ਸਤਿਕਾਰ ਦੇ ਨਾਲ ਪੂਰਾ ਦਿਨ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਓ ਦੇਖਦੇ ਹਾਂ ਪੂਰੀਆਂ ਤਸਵੀਰਾਂ।
ਨਾਨਕ ਨਾਮ ਤੇਰੀ ਸਦਾ ਸਦਾ ਬਲਿਹਾਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਓ, ਉੱਚਾ ਦਰ ਬਾਬੇ ਨਾਨਕ, ਦਰ ਬਾਬੇ ਨਾਨਕ।
ਕੀਰਤਨ ਗੁਰਦੁਆਰਾ ਸਾਹਿਬ ਗੁੰਮਸਰ ਸਾਹਿਬ, ਪੰਜਾਂ ਪਾਠਾਂ ਦੀ, 25 ਬੱਚੀਆਂ ਦੀ ਸਰਬ ਸਾਂਝਾ ਅਤੇ ਸਾਡੇ ਵੀਰ ਭਾਈ ਗੁਰਜੀਤ ਸਿੰਘ ਜੀ ਸੁਪੁੱਤਰ ਸੇਵਾਵਾਂ ਨਿਭਾਉਂਦੇ ਨੇ ਸਾਂਝੇ ਥਾਵਾਂ ਤੇ ਤੇ ਗੁਰੂ ਘਰ ਦੇ ਵਿੱਚ ਤੇ ਹਰ ਸਾਲ।
ਜੀ ਨਛੱਤਰ ਸਿੰਘ ਜੀ, ਸਾਰੀ ਇਹਨਾਂ ਦੀ ਟੀਮ ਕਮੇਟੀ, ਇਹਨਾਂ ਵੱਲੋਂ ਗੁਰੂ ਘਰ ਦੀ ਸੇਵਾ ਵਾਸਤੇ।
ਇੱਕ ਚੰਨ ਕੋਰੀ ਦੇ ਹੋਇਆ ਸੀ ਜੰਗ ਜੀ, ਜੀਤ ਤੇ ਦੀਦਾਰੀ ਨੇ ਦਿਖਾਏ ਰੰਗ ਜੀ। ਮਾਦੇ ਮੌਕਾ ਤਾਂ ਕਰਾਇਆ ਆਪ ਨੇ। ਸੰਤ ਕਾਲਾ ਨੀ ਢੋਲਾ ਵਾਲਾ, ਧੰਨ ਗੁਰੂ ਕਾਲਾ ਨੀ ਢੋਲਾ ਵਾਲਾ, ਧੰਨ ਗੁਰੂ ਕਾਲਾ ਨੀ ਢੋਲਾ ਵਾਲਾ। ਓਏ 40 ਮੁਕਤੇ ਤੇ ਮੁਕੱਦਸ ਜੀ, ਟਿੱਬੀ ਸਾਹਿਬ ਕਹਿ ਗਏ ਮੁਕਤੀ ਦਾ ਕਰ ਜੀ, ਟਿੱਬੀ ਸਾਹਿਬ ਕਹਿ ਗਏ ਮੁਕਤੀ। ਛਿੱਲੜਾਂ ਨੂੰ ਉਸ ਧਰਮ ਈਮਾਨ ਨੂੰ ਜੱਗ ਪੂਜੇ। ਜਿਹੜੇ ਲੋਕਾਂ ਦੇ ਹਿੱਤਾਂ ਦੇ ਲਈ ਮਰਦਾ ਹੋਵੇ, ਇਨਸਾਨ ਨੂੰ ਜੱਗ ਪੂਜੇ। ਜਿਹੜਾ ਵੀ ਕਹਿਣਾ ਚਾਂਦੀ ਦੇ ਛਿੱਲੜਾਂ ਨੂੰ, ਉਸ ਧਰਮ ਈਮਾਨ ਨੂੰ ਜੱਗ ਪੂਜੇ। ਜਿਹਦਾ ਬੂਹਾ ਹਰੇਕ ਦੇ ਲਈ ਖੁੱਲ੍ਹਾ, ਉਸ ਧਰਮ ਸਥਾਨ ਨੂੰ ਜੱਗ ਪੂਜੇ। ਜਿਹੜਾ ਜੋੜਦਾ ਬਿੱਲਿਆਂ ਟੁੱਟਿਆਂ ਨੂੰ, ਉਸ ਪੁਰਸ਼ ਮਹਾਨ ਨੂੰ ਜੱਗ ਪੂਜੇ।
ਇਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ, ਚੰਗੀਆਂ ਨਿਸ਼ਾਨੀਆਂ ਨੇ। ਦੇਖੋ, ਤੱਤ ਸਿਆਣਿਆਂ ਕੱਢ ਛੱਡਿਆ, ਇਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਨੇ। ਪਰਮ ਸਤਿਕਾਰ ਅਤੇ ਸਨਮਾਨਯੋਗ ਸਮੂਹ ਨਗਰ ਨਿਵਾਸੀ ਨਗਰ ਚੰਨਣਵਾਲ, ਆਪਣੀ ਜਾਣ ਪਹਿਚਾਣ ਦਾ ਕੋਈ ਮੁਹਤਾਜ ਨਹੀਂ। ਸਮੁੱਚਾ ਨਗਰ ਵਧਾਈ ਦਾ ਪਾਤਰ ਹੈ। ਆਪਣੇ ਮੁੱਖ ਫਰਜ਼ ਨੂੰ ਪਛਾਣੇ। ਅਸੀਂ ਯਾਦਾਂ ਨਾਲ ਜੁੜੇ ਹਾਂ, ਨਿੱਘੀ ਮਿੱਠੀ ਯਾਦ ਮਹਾਂਪੁਰਖਾਂ ਦੀ ਮਨਾ ਰਹੇ ਹਾਂ ਸਮੁੱਚਾ ਨਗਰ ਜੁੜ ਕੇ। ਆਓ।
ਵਿੱਚ ਨਹੀਂ ਜਾ ਸਕਦੇ। ਕਰੋ ਹਾਜ਼ਰੀ ਪ੍ਰਵਾਨ, ਫਤਿਹ ਦਾ ਨਾਅਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸੰਤ ਮਹਾਂਪੁਰਖ ਬਿਰਾਜਦੇ ਆ, ਬੈਕੁੰਠ ਨਗਰ ਜਹਾਂ ਸੰਤ ਵਾਸਾ। ਜਿੱਥੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਪ੍ਰਕਾਸ਼ ਹੁਕਮਨਾਮਾ ਆਇਆ, ਸੂਹੀ ਮਹੱਲਾ ਪੰਜਵਾਂ ਮਹਾਂਪੁਰਖਾਂ ਨੂੰ ਵਡਿਆਈ ਦਿੱਤੀ ਹੈ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਚਲਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇੱਥੇ ਵਚਨੀ ਸੰਤ ਸਹਾਈ ਜੀਆ ਕੇ, ਭਵਜਲ ਤਾਰਨਹਾਰੀ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ ਵਿਸਥਾਰ ਵਿੱਚ ਨਹੀਂ ਜਾ ਸਕਦੇ। ਜਿੱਥੇ ਮੈਂ ਬੇਨਤੀ ਕਰਾਂ, ਮਹਾਂਪੁਰਖ ਸਮੁੱਚਾ ਨਗਰ ਮੋਢੇ ਨਾਲ ਮੋਢਾ ਲਾ ਕੇ ਇਹ ਕੁਰਬਾਨੀ ਨਾਲ ਭਰੇ ਇਤਿਹਾਸ ਨੂੰ ਜਾਣੂ ਕਰਵਾਉਂਦੇ ਆ ਸੰਗਤਾਂ ਨੂੰ। ਤੇ ਸੂਫੀ ਕਵੀ ਬੁੱਲ੍ਹੇ ਸ਼ਾਹ ਲਿਖਦੇ ਆ, ਨਾ कहूँ जब की, ना कहूँ तब की, बात मैं कहूँ अब की, अगर ना होते गुरु गोबिंद ਸਿੰਘ तो सुन्नत होती सब की। ਮਹਾਨ ਸੰਤ ਸਿਪਾਹੀ ਜਿਨ੍ਹਾਂ ਦੀ ਵਡਿਆਈ ਅਮਰ ਸਿੰਘ ਸ਼ੌਕੀ ਲਿਖਦੇ ਆ। ਮੈਂ ਸ਼ੇਰ ਪੇਸ਼ ਕਰਕੇ ਕਵਿਤਾ ਪੇਸ਼ ਕਰਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਉਣ ਤੋਂ ਪਹਿਲਾਂ ਦਾ ਸਮਾਂ ਕਿਹੋ ਜਿਹਾ ਸੀ, ਜਿੱਥੇ ਕਵੀ ਲਿਖਦੇ, ਨੀਲੇ ਘੋੜੇ ਵਾਲਿਆ, ਵਾਹ ਛਾਂ ਜਵਾਨੇ, ਚੰਨ ਮਾਂ ਗੁਜਰੀ ਦੇ ਹੀਰਿਆ, ਸੋਢੀ ਸੁਲਤਾਨੇ, ਤੇਰੇ ਵਰਗਾ ਨਾ ਹੋਇਆ ਨਾ ਹੋਵਣਾ ਵਿੱਚ ਦੋਹੀਂ ਜਹਾਨਾਂ। ਉਹਨਾਂ ਦੀ ਵਡਿਆਈ ਸਤਿਗੁਰਾਂ ਦੇ ਆਉਣ ਤੋਂ ਪਹਿਲਾਂ ਦਾ ਸਮਾਂ, ਢਾਡੀ ਜੱਥਾ ਸੰਗਤਾਂ ਦੇ ਦਰਮਿਆਨ ਅੱਗੇ ਜਾ ਰਿਹਾ।
ਕਰਦਾ ਕੌਣ ਧਰਮ ਦੀ ਰਾਖੀ ਜੇ ਕਲਗੀਧਰ ਆਉਂਦੇ ਨਾ। ਖਤਮ ਨਹੀਂ ਸੀ ਹੋਣਾ ਇੱਥੋਂ ਘੋਰ ਰਾਤਾਂ ਨੇ। ਇਸ ਧਰਤ ਤੇ ਨਹੀਂ ਸੀ ਚੜ੍ਹਨਾ ਫਿਰ ਚਿੱਟੀਆਂ ਪ੍ਰਭਾਤਾਂ ਨੇ। ਇਸ ਧਰਤ ਤੇ ਨਹੀਂ ਸੀ ਚੜ੍ਹਨਾ ਫਿਰ ਚਿੱਟੀਆਂ ਪ੍ਰਭਾਤਾਂ ਨੇ।
ਕਹਿੰਦਾ ਆਪਣੇ ਦੇਸ ਦਾ ਜੇ ਦਿੱਲੀ ਜਗਾਉਂਦੇ ਨਾ। ਉਹ ਕਰਦਾ ਕੌਣ ਧਰਮ ਦੀ ਰਾਖੀ ਜੇ ਕਲਗੀਧਰ ਆਉਂਦੇ ਨਾ? ਕਰਦਾ ਕੌਣ ਧਰਮ ਦੀ ਰਾਖੀ ਜੇ ਕਲਗੀਧਰ ਆਉਂਦੇ ਨਾ?
ਓ ਗਿੱਦੜਾਂ ਵਾਲੀ।